ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸੋਨੀ ਰਾਜ ਵੀਰੇ ਕੋਲ ਪਹੁੰਚ ਚੁੱਕੇ ਆ ਜੀ। ਦੇਖੋ ਅੱਜ ਵੀ ਦੇਖੋ ਪੰਜ ਛੇ ਲੱਖ ਰੁਪਏ ਝੋਟੀਆਂ ਸੇਲ ਆ। ਬਾਕੀ ਬਾਈ ਜੀ ਨੇ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮਹਾਰਾਜ।
ਹੋਰ ਬਾਈ ਜੀ ਕਿੱਦਾਂ?
ਠੀਕ ਠਾਕ, ਵਧੀਆ ਜੀ, ਤੁਸੀਂ ਸੁਣਾਓ?
ਮੈਂ ਕਿਹਾ ਮਾਲ ਵੇਚਣਾ।
ਵੇਖ ਗਿਆ ਬਾਈ ਮਾਲ ਤੇ ਕੱਲ ਆ ਝੋਟੀ ਦਾ ਬਿਆਨਾ ਦੋਵਾਂ ਦਾ ਪਾ ਕੇ ਨਾ ਵੀਰਾਂ ਨੇ ਤੇ ਗਲਤ ਕੀਤਾ ਕੰਮ, ਮੁੜ ਕੇ ਸਾਈ ਪਾ ਦਿੰਦੇ ਆ ਹਜ਼ਾਰ ਰੁਪਈਆ ਤੇ ਬਾਅਦ ਚ ਕਹਿੰਦੇ ਇੱਥੇ ਪਹੁੰਚਾਓ ਹੈਂ।
ਚਲੋ ਚਲੋ ਵਧੀਆ। ਹਾਂਜੀ ਹਾਂਜੀ ਹਾਂ, ਗਲਤ ਗਲਤ ਨਹੀਂ, ਫਿਰ ਇੱਥੇ ਵਜਾਉਣਾ ਦਾ ਔਖਾ, ਆਪ ਲੈ ਕੇ ਜਾਓ।
ਹਾਂ, ਤੇ ਤਾਂ ਕਰਕੇ ਅੱਜ ਉਹਦੇ ਇਹੋ ਵੀਰਾਂ ਨੂੰ ਕਹੇ ਵੀ ਪਹਿਲੀ ਗੱਲ ਤਾਂ ਆਪਦੀ ਤਸੱਲੀ ਕਰਕੇ ਖੜੋ ਹੈਂ, ਤੇ ਦੂਜਾ ਆਪਦੇ ਇੱਥੇ ਵੇਖੀ ਹੋਊਗੀ, ਮੁੜ ਕੇ ਕੋਈ ਲਾਮਾ ਦੇਣ ਜੋਗਾ ਨਹੀਂ ਰਹਿੰਦਾ ਕਰੀ।
ਹਾਂ ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ। ਨਹੀਂ ਨਹੀਂ, ਗਲਤ ਆ ਕੰਮ, ਗਲਤ ਆ।
ਹਾਂਜੀ, ਬਸ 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 ਬਸ।
ਇੱਥੇ ਜੇ ਦੇਖ ਦੇਖ ਕੇ ਚੈੱਕ ਕਰਕੇ ਲੈ ਜਾਓ ਕਰੇ ਜੀ। ਚਲੋ ਅੱਜ ਬਾਈ ਜੀ ਫਿਰ ਕਿੰਨੇ ਆ?
ਅੱਜ ਆਪਣੇ ਕੋਲ ਜੀ ਪੰਜ ਆ ਜੀ।
ਪੰਜ ਹੈ।
ਹਾਂਜੀ,
ਸੂਈਆਂ ਸੂਈਆਂ ਜੀ,
ਤਿੰਨ ਸੂਈਆਂ, ਦੋ ਗੱਭਣਾਂ।
ਤੇ ਤਿੰਨ ਸੂਈਆਂ ਦੋ ਗੱਭਣਾਂ।
ਹਾਂਜੀ, ਆ ਇੱਕ ਮੈਂ ਕੱਲ ਦੀ ਸੂਈ ਆ, ਅੱਛਾ ਰਾਤ ਦੀ।
ਹਾਂਜੀ ਹਾਂਜੀ, ਕਰੀ ਕਰੀ ਸ਼ੁਰੂ ਜੀ। ਚਲੋ ਦੱਸੋ, ਇਹ ਸੂਆ ਬਾਈ ਜੀ ਇਹ?
ਹਾਂਜੀ, ਕਰੋ ਜੀ। ਸੂਆ ਕੋਈ ਤੀਜਾ ਸਮਝ ਲੈ ਵੀਰ, ਕੋਈ ਦੂਜਾ ਸਮਝ ਲੈ ਭਾਵੇਂ, ਵੈਸੇ ਮਾਲਕਾਂ ਦੇ ਦੂਜਾ ਹੀ ਦੱਸੀ ਜਾਂਦੇ ਆ, ਹੋ ਸਕਦਾ ਤੀਜਾ ਵੀ ਹੋਵੇ।
ਹਾਂਜੀ ਹਾਂ, ਲਓ ਜੀ, ਬਸ ਠੀਕ ਆ, ਖੋਲੋ ਜੀ ਫਿਰ। ਲਓ ਜੀ, ਤੀਜਾ ਸਾਲ ਦੂਜਾ ਸਾਲ ਲਓ।
ਆ
ਆ ਵੇਖ, ਅੱਖਾਂ ਬਿੱਲੀਆਂ ਝੋਟੇ, ਤੋਰ ਲਓ। ਬਸ ਚਵਾ ਜੂ ਬਿਲਕੁਲ ਵਧੀਆ।
ਐ ਓਕੇ ਹੋਊਗਾ ਜੀ,
ਠੀਕ ਆ,
ਚਵਾ ਪਸਮਾ ਦੀ ਗਰੰਟੀ ਹੋਊ ਆਪਣੀ।
ਬਹੁਤ ਵਧੀਆ। ਆ ਜਾਓ ਜੀ, ਬਸ ਠੀਕ। ਕਟਾ ਨਾ ਜੀ, ਕਟਾ।
ਕੱਟਾ ਜੀ ਮਗਰ।
ਚਲੋ
ਇਹ ਪਰਸੋਂ ਸੰਦੀਪ ਸਾਹਿਬ ਸੂਈ ਆ, ਕੱਲ ਐ ਸਾਫ਼ ਕਰਤੀ ਮੈਂ ਸ਼ਾਮੀ।
ਹਾਂਜੀ,
ਇਹਦਾ ਸੱਤਰ ਹਜ਼ਾਰ ਮੁੱਲ ਕਰ ਲਈਏ,
ਜੈ ਜੈ ਰੱਖੋ ਮੁੱਲ, ਜੈ ਜੈ ਚੱਲਣ ਦੋ ਜੀ।
ਚਲ ਦੋ ਹੋਰ ਛੱਡ ਦਈਏ,
ਪੈਂਹਠ ਦੀ ਜਾਣ ਦੋ।
ਦੇ ਦੇ ਦਾਂਗੇ।
ਚਲੋ ਪੈਂਹਠ ਹਜ਼ਾਰ ਦੀ। ਆਹ ਜੀ ਇਹ ਗੱਭਣਾ।
ਆਹ ਕੱਟੀ ਆ ਜੀ। ਹਾਂਜੀ, ਇਹ ਤੋਂ ਨੌ ਕਿਲੋ ਦੁੱਧ ਹੀ ਹੋਊਗਾ ਜੀ। ਨਹੀਂ, ਸੂਈ ਹੈ ਜੀ, ਸੂਈ।
ਅੱਛਾ, ਸੂਈ ਸੂਈ ਆ, ਸੂਈ ਆ, ਠੀਕ ਆ,
ਹਾਂਜੀ, ਗੱਭਣ ਅਗਲੀ ਹੈ।
ਠੀਕ ਹੈ। ਨੌ ਕਿਲੋ ਦੁੱਧ ਹੈਗਾ ਹਨਾ।
ਨੌ ਕਿਲੋ ਦੁੱਧ ਐ ਮਿੰਤੀ ਦਾ ਹੋਊਗਾ ਜੀ।
ਸੂਆ ਬਾਈ ਜੀ ਪਹਿਲਾ ਸੂਆ ਤੇ ਨੌ ਕਿਲੋ ਦੁੱਧ ਮਿੰਤੀ ਵਾਲਾ।
ਸੂਆ ਪਹਿਲਾ ਹੀ ਹੈ ਜੀ।
ਇਹ ਵੀ ਤੋਰੋ ਕਰਾ ਦੇ। ਲਓ ਜੀ, ਇਹ ਵੀ ਦੇਖੋ, ਸਿੰਘ ਸਿੰਘ ਚੈੱਕ ਕਰੋ ਝੋਟੀ ਦੀ, ਦੇਖੋ ਕਰਾ। ਬਸ ਠੀਕ ਹੈ,
ਲੋ ਯਾਰ,
ਠੀਕ ਹੈ। ਚਲੋ ਹਾਂਜੀ ਬਾਈ ਜੀ ਫਿਰ
ਇਹਦਾ ਮੁੱਲ ਸੰਦੀਪ ਸਿੰਘ ਭਾਵੇਂ ਅੱਸੀ ਕਰੀ ਜਾਈਏ, ਪਰ ਪਚੱਤਰ ਦੀ ਦੇ ਦਈਏ।
ਹੂੰ ਪਝੱਤਰ ਹਜ਼ਾਰ ਦੀ ਇੱਕੋ ਹੀ ਗੱਲ, ਛੋੜ ਦੇ ਆਪੇ ਕਰ ਦੋ।
ਹਾਂਜੀ, ਤੁਸੀਂ ਕਹਿ ਦੋ ਫਿਰ ਤੇ ਉਹ ਦੋ ਹਜ਼ਾਰ ਛੱਡ ਦਾਂਗੇ।
ਜਾਂ ਬਹੱਤਰ ਦੀ ਦੇ ਦਾਂਗੇ, ਦੇ ਦਾਂਗੇ,
ਬਹੱਤਰ ਦੇ ਜਾਣ ਦੋ, ਜਾਣ ਦੋ। ਹੋਰ ਕਰ ਦਾਂਗੇ ਮੌਕੇ ਤੇ ਮਾਨਤਾਨ ਤੁਹਾਡਾ ਕੋਈ ਨਹੀਂ।
ਕਰ ਦਾਂਗੇ ਕੋਈ।
ਇਹ ਗੱਭਣ ਹੈ ਜੀ?
ਆਹ ਗੱਭਣ ਆ ਜੀ, ਚੌਗੀ ਆ ਮੂੰਹੋਂ ਸੰਦੀਪਾ, ਪਹਿਲਾ ਸੂਆ ਹੀ ਹੈ ਜੀ।
ਅੱਛਾ, ਇਹ ਗੱਭਣ ਪਹਿਲਾ ਸੂਆ ਹੈ ਨਾ? ਪਹਿਲਾ ਸੂਆ, ਚਾਰ ਚਾਰ ਵੇਖੋ। ਆ ਵੇਖੋ, ਸੋਹਣੀ ਝੋਟੀ ਵੇਖੋ ਸਿੰਘ ਤੋਂ। ਵਾਹ, ਲੈ ਜੀ ਪਰ ਬਣੂ ਕੋਈ ਝੋਟੀ ਨਾ ਜੀ।
ਬਹੁਤ ਬਣੂਗੇ ਲੈ ਸੰਦੀਪਾ, ਹਲੇ ਸ਼ਹਿਦ ਹੀ ਆਉਣ ਡਿਆ ਵਾ, ਸ਼ਹਿਦ ਹੀ ਆਉਣ ਡਿਆ ਹਲੇ।
ਹਾਂ ਹਾਂਜੀ, ਠੀਕ ਆ। ਨਹੀਂ ਠੀਕ ਹੈ ਫਿਰ, ਝੋਟੀ ਵੀ ਚੰਗੀ ਹੈ ਜੀ। ਚਲੋ ਹਾਂਜੀ,
ਮੈਂ ਤਾਂ ਪਚਾਸੀ ਦੀ ਦੇ ਦਈਏ
ਅੱਸੀ ਦੀ
ਜਾਂ ਦੋ ਹਜ਼ਾਰ ਹੋਰ ਛੱਡ ਦਾਂਗੇ,
ਹੋਰ ਕਰਦੀ ਫਿਰ ਮਾੜਾ।
ਜਾਂ ਹਜ਼ਾਰ ਹੋਰ ਛੱਡ ਦਾਂਗੇ, ਆ ਸਤੱਤਰ ਹਜ਼ਾਰ ਦੀ ਦੇ ਦਾਂਗੇ।
ਚਲੋ ਜਾਣ ਦੋ, ਸਤੱਤਰ ਹਜ਼ਾਰ ਦੀ ਕਿ ਨਹੀਂ? ਨਹੀਂ ਠੀਕ ਹੈ ਫਿਰ। ਰੇਟ ਵੇਖ ਲਓ ਨਾ ਬਾਈ ਦਾ ਬਿਲਕੁਲ ਹੈ ਹੈ ਪਰ ਨਹੀਂ।
ਸੰਦੀਪਾ ਤਿਆਰ ਹੋਈ ਵਾ ਕੱਟੀ ਪਚਾਸੀ ਹਜ਼ਾਰ ਦੀ ਵਿਕੂਗੀ ਉਤਰਾ, ਜੇ ਵੇਚਣ ਵਾਲਾ ਵੀ ਲੈ ਜੂ ਕੋਈ ਤੇ ਬਹੁਤ ਜ਼ਿਆਦਾ ਚੰਗੀ ਆ।
ਹਾਂ ਬਿਲਕੁਲ। ਇਹ ਵੀ ਗੱਭਣ?
ਇਹ ਵੀ ਗੱਭਣਿਆ ਜੀ,
ਅੱਛਾ, ਇਹ ਵੀ ਗੱਭਣ ਹੀ ਆ। ਲਓ ਜੀ, ਇਹ ਵੀ ਗੱਭਣ ਝੋਟੀ ਆ ਤੇ ਇਹ ਵੀ ਦੇਖੋ ਮੇਰਾ ਵੀਰ। ਬਸ ਠੀਕ ਆ ਬਾਈ ਜੀ। ਦੂਜਾ ਸੂਆ, ਦੂਜਾ ਸੂਆ ਵੇਖੋ ਝੋਟੀ ਦੇ ਹਜੇ ਥੱਲੇ ਨੂੰ ਪੂਰਾ ਬਣਨਾ ਇਹ।
ਦੂਜਾ ਸੂਆ ਜੀ।
ਕਿੰਨੇ ਟਾਈਮ ਲੈ ਜੂ ਜੀ ਇਹ?
ਥੱਲੇ ਲੈ ਜੂ ਸੰਦੀਪਾ, ਕੋਈ ਪੁੜਾ ਪੜਾ ਨਵਾਇਆ, ਪੰਜ ਚਾਰ ਦਿਨ ਕੱਢ ਦੂਗੀ,
ਪੰਜ ਚਾਰ ਦਿਨ ਲੈ ਜਾਓ ਨਾ।
ਪਰ ਚੱਡਾ ਮਗਰ ਦੱਸ ਦਿੰਦੇ ਆ, ਪੈਰ ਰੱਖ ਕੇ ਚੜਨ ਵਾਲਾ ਹੀ ਬਣਾਉਂਗੀ।
ਹਾਂ, ਉਹ ਵੀ ਨਹੀਂ ਵਾਹ ਪੈ ਗਿਆ।
ਹਾਂਜੀ ਬਹੁਤ ਹੈਗੀ।
ਤੇ ਸੋਨੇ ਜੀ ਫਿਰ ਇਹਦੀ ਕੀਮਤ
ਇਹਦਾ ਸੰਦੀਪਾ ਇੱਕ ਪੰਜ ਦੀ ਦੇ ਦਈਏ, ਮੈਂ ਤੇ ਨਾਲ ਪੰਜ ਹੀ ਹੋਰ ਛੱਡ ਦਈਏ,
ਲੱਖ ਤੇ ਨਹੀਂ ਹੋਰ ਜਾਣ ਦੋ।
ਦੇ ਦਾਂਗੇ।
ਚਲੋ ਆਹ ਸੂਈ ਹੈ ਨਾ,
ਇਹ ਤੋਂ ਸੰਦੀਪਾ ਚੌਦਾਂ ਕਿਲੋ ਦੁੱਧ ਹੋਊਗਾ, ਪਰ ਤੇਰਾਂ ਕਿਲੋ ਦੀ ਗਰੰਟੀ ਦੇ ਕੇ ਭੇਜ ਦਾਂਗੇ ਆਪਾਂ।
ਬਸ ਠੀਕ ਆ। ਦੇਖੋ ਜੀ, ਵੱਡੀ ਝੋਟੀ ਪੂਰੀ ਫੁੱਲ ਸਾਈਜ਼।
ਐ ਜਿਹੜਾ ਲੀਟਰ ਨਾਲ ਕੰਡੇ ਨਾਲ ਬਣਾ ਕੇ ਦੇ ਦਾਂਗੇ ਐਨ
ਬਸ ਠੀਕ, ਇਹ ਵੀ ਤੋਰੋ। ਲਓ ਦੇਖੋ ਕਰਾਂ ਦੀ ਕੱਦ ਕਾਠ ਦੇਖੋ ਝੋਟੀ ਦਾ। ਤੇ ਕੱਟੀ ਮਗਰ ਆ, ਕੱਟੀ ਮਗਰ ਆ।
ਕੱਟੀ ਮਗਰ ਜੀ।
ਦੇਖੋ ਤੇਰਾਂ ਕਿਲੋ ਇਸ ਟਾਈਮ ਦੁੱਧ ਪੂਰਾ ਤਿਆਰ।
ਦੁੱਧ ਚੌਦਾਂ ਹੀ ਹੋਊਗਾ, ਪਰ ਆਪਾਂ ਤੇਰਾਂ ਦੀ ਗਰੰਟੀ ਦਵਾਂਗੇ, ਭਾਵੇਂ ਕੋਈ ਕੰਡਾ ਆਪਦੇ ਘਰੋਂ ਲਿਆਣ ਕੇ ਮਿਣ ਕੇ ਲੈ ਜੇ।
ਤੇਰਾਂ ਬਿਲਕੁਲ।
ਲੈ ਆ ਜਾ ਇੱਧਰ, ਇੱਧਰ ਆ ਕਮਲੀਏ, ਇੱਧਰ ਆ ਜਾ, ਇੱਧਰ ਆ ਜਾ।
ਆ ਜਾਓ ਜੀ। ਚਲੋ ਹਾਂਜੀ ਬਾਈ ਜੀ ਫਿਰ।
ਇਹਦਾ ਮੁੱਲ ਤੇ ਇੱਕ ਦਸ ਕਰ ਲਈਏ ਮੈਂ ਨਾ, ਜਿੰਨਾ ਦੁੱਧ ਆ, ਪਰ ਪੰਜ ਹਜ਼ਾਰ ਹੀ ਹੋਰ ਛੱਡ ਦਾਂ,
ਹਾਂ ਚਲੋ ਠੀਕ ਆ, ਇੱਕ ਪੰਜ ਨਾ, ਬਸ ਠੀਕ ਆ।
ਇੱਕ ਪੰਜ ਦੀ ਦੇ ਦਾਂ।
ਦੇਖੋ ਚਾਰ ਝੋਟੀਆਂ ਬਾਈਆਂ ਕੋ ਪੰਜ ਆ। ਆਓ ਇੱਥੇ ਮੇਰੇ ਵੀਰ ਚੈੱਕ ਕਰਕੇ ਚੋਈ ਕਰਕੇ ਲੈ ਕੇ ਜਾਓ, ਠੀਕ ਹੈ। ਨਾਲ ਬਿਲਕੁਲ ਜਾਇਜ਼ ਕੀਮਤ ਵਾਲੇ ਆ। ਚਲੋ ਵਿੱਚ ਤੁਹਾਨੂੰ ਪਤਾ ਵੱਡੀਆਂ ਝੋਟੀਆਂ ਵੀ ਹੈਗੇ, ਫਿਰ ਉਹੋ ਜਿਹਾ ਮੁੱਲ ਕਿ ਨਹੀਂ ਜੀ?
ਬਸ ਬਾਜੀ, ਜਿਹੋ ਜਿਹੀ ਜਿੰਨਾ ਗੁੜ ਪਾਉਣਾ ਓਨਾ ਹੀ ਮਿੱਠਾ ਹੋਣਾ ਜੀ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਨੰਬਰ ਜੀ?
ਨੰਬਰ ਆਪਣਾ ਹੈ ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੂਲ ਪਲਾਜ਼ੇ ਦੇ ਨਾਲ ਹੀ ਪੈਂਦਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।